ਮਿੱਤਰ ਪਿਆਰਿਓ, ਅੱਜ ਦੀ ਇਸ ਵੀਡੀਓ ਨੂੰ ਇਨਸਾਨੀਅਤ ਦੇ ਨਾਂ ਤੇ ਸ਼ੇਅਰ ਜ਼ਰੂਰ ਕਰਿਓ। ਇਸ ਵਕਤ ਮੈਂ Bathinda ਦੇ Simran Neurospine and Multi Speciality ਹਸਪਤਾਲ ਦੇ ਸਾਹਮਣੇ ਖੜਾ ਔਰ ਮੇਰੇ ਨਾਲ ਇੱਕ ਇੱਕ ਗਰੀਬ ਮਜ਼ਦੂਰ ਪਰਿਵਾਰ ਹੈ, ਦਿਹਾੜੀ ਕਰਦੇ ਨੇ ਔਰ ਇਹਨਾਂ ਦਾ ਛੋਟਾ ਬੱਚਾ ਹੈ ਪੰਦਰਾਂ ਕੁ ਸਾਲ ਦਾ। ਪਿਛਲੇ ਦਿਨੀ ਉਹਦਾ ਐਕਸੀਡੈਂਟ ਇੱਕ ਟਰਾਲੀ ਦੇ ਨਾਲ ਹੋ ਗਿਆ ਤੇ ਬੱਚਾ ਅੰਦਰ ਦਾਖਲ ਹੈ, ਵੈਂਟੀਲੇਟਰ ਤੇ ਹੈ। ਜਿੰਨਾ ਕੁ ਇਹਨਾਂ ਕੋਲੋਂ ਜੁਗਾੜ ਹੋਇਆ, ਰਿਸ਼ਤੇਦਾਰਾਂ ਤੋਂ, ਦੋਸਤਾਂ ਮਿੱਤਰਾਂ ਤੋਂ ਮੰਗ ਕੇ ਪੈਸਾ ਇਹਨਾਂ ਨੇ ਲਾ ਲਿਆ, ਪਰ ਇਹ ਕਹਿੰਦੇ ਨੇ ਵੀ ਡਾਕਟਰ ਅਜੇ ਚਾਰ ਸਾਢੇ ਚਾਰ ਲੱਖ ਦਾ ਖਰਚਾ ਹੋਰ ਦੱਸ ਰਹੇ ਨੇ ਤੇ ਇਹ ਕਹਿੰਦੇ ਨੇ ਸਾਡੇ ਕੋਲ ਤਾਂ ਚਵਾਨੀ ਵੀ ਨਹੀਂ ਹੈਗੀ, ਤੇ ਜੇ ਪੈਸੇ ਇਕੱਠੇ ਨਾ ਹੋਏ ਤੇ ਇਹਨਾਂ ਦੇ ਬੱਚੇ ਦੀ ਜਾਨ ਜਿਹੜੀ ਆ ਉਹ ਖਤਰੇ 'ਚ ਹੈ। ਇਸ ਕਰਕੇ ਪੰਜਾਬੀ ਆਪਾਂ ਭਾਈ ਕਨ੍ਹਈਆ ਜੀ ਦੇ ਵਾਰਸ, ਆਪਾਂ ਬਾਬੇ ਨਾਨਕ ਦੇ ਵਾਰਸ ਹਾਂ। ਬਹੁਤ ਕੁਝ ਦਿੱਤਾ ਹੈ ਲੋਕਾਂ ਨੂੰ ਕੁਦਰਤ ਨੇ, ਬਹੁਤ ਕੁਝ ਕਮਾਇਆ ਲੋਕਾਂ ਨੇ, ਤਾਂ ਅੱਜ ਇਹ ਕਹਿ ਰਹੇ ਨੇ ਕਿ ਜੇਕਰ ਸਾਡੀ ਮਦਦ ਹੋ ਜਾਏ ਤਾਂ ਅਸੀਂ ਬਹੁਤ ਧੰਨਵਾਦੀ ਹੋਵਾਂਗੇ। ਛੋਟਾ ਬੱਚਾ ਇਹਨਾਂ ਦਾ ਅੰਦਰ ਦਾਖਲ ਹੈ। ਨੰਬਰ ਇਹਨਾਂ ਦਾ ਜਿਹੜਾ ਅਕਾਊਂਟ ਨੰਬਰ ਔਰ ਇਹਨਾਂ ਦਾ ਜਿਹੜਾ ਫੋਨ ਨੰਬਰ ਹੈ ਉਹ ਸਕਰੀਨ ਦੇ ਉੱਪਰ ਆਪਾਂ ਦੇ ਦਿੱਤਾ ਹੋਇਆ, ਥੱਲੇ ਤੁਸੀਂ ਦੇਖ ਸਕਦੇ ਹੋ। ਹਾਂਜੀ ਬਾਈ ਜੀ, ਕੀ ਨਾਂ ਤੁਹਾਡਾ?
ਸੁਧਾਗਰ ਸਿੰਘ ਜੀ।
ਕਿਹੜਾ ਪਿੰਡ ਹੈ?
ਘੁੰਮਣ ਕਲਾਂ ਜੀ।
ਕੀ ਹੋਇਆ ਤੁਹਾਡੇ ਬੱਚੇ ਨੂੰ?
ਮੇਰਾ ਬੱਚਾ ਪੰਪ ਤੇ ਤੇਲ ਪਵਾਉਣ ਗਿਆ ਸੀ, ਰਸਤੇ ਵਿੱਚ ਆਉਂਦਾ ਟਰਾਲੀ ਦਾ ਐਕਸੀਡੈਂਟ ਹੋ ਗਿਆ ਜੀ।
ਅੱਛਾ।
ਤੇ ਮੈਂ ਆਪਣੇ ਰਿਸ਼ਤੇਦਾਰਾਂ ਤੋਂ ਜੋ ਕੁਛ ਪੈਸਾ ਇਕੱਠਾ ਹੋਇਆ ਜੀ, ਉਹ ਮੈਂ ਪੈਸਾ ਇਕੱਠਾ ਕਰਕੇ ਲਾ ਦਿੱਤਾ ਜੀ।
ਹੂੰ
ਤੇ ਡਾਕਟਰ ਕਹਿੰਦੇ ਸਾਢੇ ਚਾਰ ਚਾਰ ਤੋਂ ਸਾਢੇ ਚਾਰ ਲੱਖ ਰੁਪਇਆ ਹੋਰ ਖਰਚਾ ਆਉਣਾ ਜੀ।
ਹੂੰ ਤੁਹਾਡੇ ਕੋਲ ਹੈ ਨਹੀਂ ਗੇ?
ਮੇਰੇ ਕੋਲੇ ਕੁਛ ਵੀ ਨਹੀਂ ਹੈਗਾ ਜੀ, ਜੋ ਸੀਗਾ ਮੇਰੇ ਕੋਲ ਮੈਂ ਸਭ ਕੁਛ ਹੀ ਲਾ ਦਿੱਤਾ ਜੀ।
ਹੂੰ
ਜਿਹੜਾ ਕੋਲ ਮੇਰੇ ਕੋਲ ਕੁਛ ਵੀ ਸੀ ਚਾਹੋ, ਹੁਣ ਤੱਕ ਇਕੱਲੇ ਪੈਰਾਂ 'ਚ ਚੱਪਲਾਂ ਰਹਿ ਗਈਆਂ ਜੀ, ਜਾਂ ਤਨ 'ਤੇ ਕੱਪੜੇ ਰਹਿ ਗਏ ਜੀ, ਜਾਂ ਤਨ 'ਤੇ ਕੱਪੜੇ ਰਹਿ ਗਏ, ਪੈਰਾਂ 'ਚ ਚੱਪਲਾਂ ਜੀ, ਹੋਰ ਮੇਰੇ ਕੋਲ ਕੁਛ ਵੀ ਨਹੀਂ ਜੀ।
ਹੂੰ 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 ਕੀ ਸੰਗਤ ਨੂੰ, ਲੋਕਾਂ ਨੂੰ ਕੀ ਅਪੀਲ ਕਰਨੀ ਚਾਹੁੰਦੇ ਹੋ?
ਮੈਂ ਲੋਕਾਂ ਨੂੰ ਅਪੀਲ ਕਰਦਾ, ਹੇ ਪਰਮਾਤਮਾ ਦੇ ਜੀਓ, ਮੇਰੀ ਮਦਦ ਕਰਿਓ, ਮੇਰੇ ਬੱਚੇ ਦੀ ਜਾਨ ਬਚ ਜਾਏਗੀ। ਜੇ ਤੁਸੀਂ ਮੈਨੂੰ ਥੋੜ੍ਹਾ ਥੋੜ੍ਹਾ ਦਾਨ ਦਿਓ ਤਾਂ ਤੁਹਾਡਾ ਅਤੀ ਧੰਨਵਾਦੀ ਹੋਵਾਂਗਾ ਜੀ।
ਬਾਈ ਜੀ, ਤੁਸੀਂ ਸ- ਕਿਸੇ ਸਰਕਾਰੀ ਹਸਪਤਾਲ ਨਹੀਂ ਲੈ ਕੇ ਗਏ ਬੱਚੇ ਨੂੰ?
ਹਾਂਜੀ, ਏਮਜ ਹਸਪੀਟਲ ਲੈ ਕੇ ਗਿਆ ਜੀ ਮੈਂ। ਉੱਥੇ ਮੇਰੀ ਬਿਲਕੁਲ ਵੀ ਉਹਨਾਂ ਨੇ ਪੁੱਛ ਪੜਤਾਲ ਨਹੀਂ, ਸੁਣ ਸੁਣਵਾਈ ਨਹੀਂ ਕਰੀ ਜੀ। ਜੇ ਮੈਂ ਉਹਨਾਂ ਨੂੰ ਕਿਹਾ ਕਿ ਮੇਰਾ ਬੱਟਾ ਮੇਰਾ ਬੱਚਾ ਸੀਰੀਅਸ ਆ ਜੀ, ਤਾਂ ਉਹ ਮੈਨੂੰ ਕਾਗਜ਼ੀ ਫੋਰਮੈਲਿਟੀ ਪੂਰੀ ਕਰਨ ਨੂੰ ਕਹਿਣ ਲੱਗੇ ਜੀ।
ਸੀਰੀਅਸ ਹੈਗਾ। ਹਾਂਜੀ, ਨਾਲੇ ਕਹਿੰਦੇ ਬੈੱਡ ਖਾਲੀ ਨਹੀਂ ਹੈਗਾ ਜੀ, ਜਿੰਨਾ ਚਿਰ ਚਾਰ ਪੰਜ ਘੰਟੇ ਬੈੱਡ ਨਹੀਂ ਖਾਲੀ ਹੁੰਦਾ, ਉਹਨਾਂ ਚਿਰ ਕੋਈ ਐਡਜਸਟਮੈਂਟ ਨਹੀਂ ਹੁੰਦਾ।
ਨਾਲੇ ਕੋਈ ਬੈੱਡ ਖਾਲੀ ਨਹੀਂ ਜਦ ਤੱਕ ਮੇਰੇ ਬੱਚੇ ਦੀ ਬੱਚੇ ਦੀ ਮੌਤ।
ਉਹਨੇ ਚਿਰ ਚ ਤੇ ਸਾਡਾ ਬੱਚਾ ਖਤਮ ਹੋ ਸਕਦਾ ਸੀਗਾ ਜੀ। ਹਾਂ, ਸੱਟ ਸੀ, ਬਹੁਤ ਜ਼ਿਆਦਾ ਸੱਟ ਸੀਗੀ ਜੀ, ਬਹੁਤ ਜ਼ਿਆਦਾ ਖੂਨ ਵਗ ਰਿਹਾ ਸੀ, ਪੱਟ ਟੁੱਟਿਆ ਹੋਇਆ ਸੀਗਾ ਜੀ।
ਮਤਲਬ ਬੱਚੇ ਦੇ ਸਿਰ 'ਚ ਸੱਟ ਸੀਗੀ?
ਤੇ ਪਰ ਉਹਨਾਂ ਨੇ ਸਾਨੂੰ ਐਦਾਂ ਹੀ ਕਹਿਤਾ ਜੀ, ਕਹਿੰਦੇ ਆ ਕਿ ਵੀ ਬੈੱਡ ਖਾਲੀ ਨਹੀਂ ਹੈਗਾ ਜੀ, ਚਾਰ ਪੰਜ ਘੰਟੇ ਬੈੱਡ ਖਾਲੀ ਨਹੀਂ ਮਿਲ ਸਕਦਾ ਜੀ। ਇਸ ਕਰਕੇ ਸਾਨੂੰ ਉੱਥੋਂ ਚੱਕਣਾ ਪਿਆ ਜੀ ਬੱਚਾ।
ਕਿਸ ਤਰ੍ਹਾਂ ਦੀ ਹਾਲਤ ਹੈ ਤੁਹਾਡੇ ਬੱਚੇ ਦੀ ਇਸ ਟਾਈਮ?
ਬੱਚੇ ਦੀ ਕੰਡੀਸ਼ਨ ਗਲਤ ਹਾਉ ਠੀਕ ਨਹੀਂ ਹੈਗੀ ਜੀ, ਬਹੁਤ ਸੀਰੀਅਸ ਆ ਜੀ ਮੇਰਾ ਬੱਚਾ। ਅਸੀਂ ਇਹੀ ਕਹਿੰਦੇ ਆ ਵੀ ਸਾਡੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ, ਮੇਰਾ ਬੱਚਾ ਠੀਕ ਹੋ ਜੇ ਜੀ।
ਇਹੀ ਕਹਿਣਾ ਚਾਹੁੰਦੇ ਆ ਜੀ, ਇਹ ਤੋਂ ਵੱਧ ਕੁਛ ਕਹਿ ਨਹੀਂ ਸਕਦੇ ਜੀ।
ਬਿਲਕੁਲ ਭਾਵਕ ਹੋ ਰਹੇ ਆ ਭੈਣ ਜੀ, ਕਿਉਂਕਿ ਬੱਚਾ ਜਦੋਂ ਇਸ ਹਾਲਤ ਦੇ ਵਿੱਚ ਅੰਦਰ ਦਾਖਲ ਹੈ ਤਾਂ ਆਪਾਂ ਸਮਝ ਸਕਦੇ ਹਾਂ। ਕੌੜਾ ਸੱਚ ਹੈ ਕਿ ਅੱਜ ਤੱਕ ਸਾਰੀਆਂ ਪਾਰਟੀਆਂ ਦੀਆਂ ਸਰਕਾਰਾਂ ਨੇ ਬਹੁਤ ਵੱਡੇ ਵੱਡੇ ਦਮਗਾਜੇ ਮਾਰੇ, ਟਾਰਾਂ ਮਾਰੀਆਂ ਕਿ ਅਸੀਂ ਲੋਕਾਂ ਨੂੰ ਐਦਾਂ ਦਾ ਇਲਾਜ ਦੇ ਰਹੇ ਹਾਂ, ਅਸੀਂ ਲੋਕਾਂ ਨੂੰ ਆਹ ਇਲਾਜ ਸਹੂਲਤਾਂ ਦੇ ਰਹੇ ਹਾਂ, ਪਰ ਕਿਸੇ ਨੂੰ ਕੋਈ ਬਿਮਾਰੀ ਹੋ ਜੇ, ਕੋਈ ਵੀ ਵਿਅਕਤੀ, ਪਹਿਲੀ ਗੱਲ ਤਾਂ ਇਹ ਮੰਤਰੀ, ਐਮਪੀ, ਐਮਐਲਏ ਕੋਈ ਵੀ ਕਿਸੇ ਸਰਕਾਰੀ ਹਸਪਤਾਲ 'ਚ ਇਲਾਜ ਕਰਾਉਣ ਨਹੀਂ ਜਾਂਦੇ। ਇਹਨਾਂ ਨੂੰ ਕੋਈ ਪ੍ਰੋਬਲਮ ਆਵੇ, ਪਹਿਲੀ ਗੱਲ ਤਾਂ ਇਹ ਬਾਹਰਲੇ ਦੇਸ਼ਾਂ 'ਚ ਜਾਂਦੇ ਨੇ। ਪੰਜਾਬ ਦੇ ਹਸਪਤਾਲਾਂ 'ਚ ਤਾਂ ਕੋਈ ਮੰਤਰੀ, ਕੋਈ ਐਮਐਲਏ, ਐਮਪੀ ਕਦੇ ਇਲਾਜ ਕਰਾਉਂਦਾ ਅਸੀਂ ਦੇਖਿਆ ਹੀ ਨਹੀਂ। ਇਹਨਾਂ ਨੂੰ ਆਪ ਨੂੰ ਯਕੀਨ ਨਹੀਂਗਾ ਆਪਣੇ ਇਲਾਜ ਪ੍ਰਬੰਧ ਤੇ, ਤੇ ਟਾਰਾਂ ਮਾਰਨ ਲੱਗੇ ਐਂਡੀਆਂ ਐਡੀਆਂ ਮਾਰਦੇ ਨੇ, ਦਾਅਵੇ ਕਰਨ ਲੱਗੇ ਝੂਠੇ ਇੰਨੇ ਇੰਨੇ ਦਾਅਵੇ ਕਰਦੇ ਨੇ। ਇੱਕ ਵੀ ਹਸਪਤਾਲ ਇੱਕ ਜ਼ਿਲ੍ਹੇ 'ਚ ਇਹੋ ਜਿਹਾ ਨਹੀਂ ਹੁੰਦਾ ਜਿੱਥੇ ਲੋਕਾਂ ਨੂੰ ਐਦਾਂ ਦੇ ਐਕਸੀਡੈਂਟ ਜਦੋਂ ਕੋਈ ਹੋ ਜਾਣ ਤਾਂ ਲੋਕਾਂ ਦਾ ਫ੍ਰੀ ਤੇ ਵਧੀਆ ਇਲਾਜ ਹੋ ਸਕੇ। ਗੱਲਾਂ ਜਿੰਨੀਆਂ ਮਰਜ਼ੀ ਕਰਾ ਲਓ ਇਹਨਾਂ ਤੋਂ, ਕੀਤਾ ਕਾਤਾ ਕਿਸੇ ਪਾਰਟੀ ਦੀ ਸਰਕਾਰ ਨੇ ਅੱਜ ਤੱਕ ਡੱਕਾ ਨਹੀਂ। ਇੱਥੇ ਇੱਕ ਹੋਰ ਗੱਲ ਜਿਹੜੀ ਮੈਂ ਕਰਨੀ ਚਾਹੂੰਗਾ ਕਿ ਸਾਡੇ ਇਲਾਜ ਪ੍ਰਬੰਧ ਦਾ ਤੁਸੀਂ ਸਿਸਟਮ ਦੇਖੋ, ਕਿਸੇ ਵੀ ਸਰਕਾਰੀ ਹਸਪਤਾਲ ਦੇ ਵਿੱਚ ਵਧੀਆ ਪ੍ਰਬੰਧ ਅੱਜ ਤੱਕ ਇਲਾਜ ਦਾ ਨਹੀਂ ਦਿੱਤਾ ਤੇ ਮਜਬੂਰੀ ਵਸ ਲੋਕ ਫਿਰ ਇਹ ਜਿਹੜੇ ਪ੍ਰਾਈਵੇਟ ਹਸਪਤਾਲ ਨੇ ਉੱਥੇ ਆਉਣਾ ਪੈਂਦਾ, ਇਲਾਜ ਕਰਾਉਣਾ ਪੈਂਦਾ ਤੇ ਉੱਥੇ ਫਿਰ ਖਰਚਾ ਜਿਹੜਾ ਪ੍ਰਾਈਵੇਟ ਹਸਪਤਾਲਾਂ ਦਾ ਉਹ ਲਾਜ਼ਮੀ ਤੌਰ ਤੇ ਉਹਨਾਂ ਨੇ ਆਪ ਖਰਚੇ ਆਪਣੇ ਚਲਾਉਣੇ ਨੇ, ਤਾਂ ਇਲਾਜ ਦਾ ਖਰਚਾ ਬਹੁਤ ਜ਼ਿਆਦਾ ਆਉਂਦਾ। ਪਤਾ ਨਹੀਂ ਸਰਕਾਰਾਂ ਕਾਹਦੇ ਸਿਰ ਤੇ ਇੰਨੀਆਂ ਇੰਨੀਆਂ ਟਾਰਾਂ ਇਲਾਜ ਦੀਆਂ ਮਾਰਦੀਆਂ ਨੇ, ਇਲਾਜ ਪ੍ਰਬੰਧ ਦੀਆਂ ਮਾਰਦੀਆਂ ਨੇ। ਹਜ਼ਾਰਾਂ ਲੋਕ ਇੱਕ ਦਿਨ ਦੇ ਵਿੱਚ ਐਦਾਂ ਹੀ ਇਲਾਜ ਦੇ ਖੁਣੋਂ ਇਸ ਭਾਰਤ ਦੇ ਵਿੱਚ ਤੁਰ ਜਾਂਦੇ ਨੇ ਔਰ ਸੈਂਕੜੇ ਸਾਡੇ ਪੰਜਾਬ ਦੇ ਵਿੱਚ ਰੋਜ਼ਾਨਾ ਇਲਾਜ ਨਾ ਕਰਾ ਸਕਣ ਜਿਹੜੇ ਉਹ ਇਸ ਧਰਤੀ ਤੋਂ ਕੂਚ ਕਰ ਜਾਂਦੇ ਨੇ। ਤਾਂ ਸਰਕਾਰਾਂ ਨੂੰ ਵੀ ਥੋੜੀ ਬਹੁਤ ਸ਼ਰਮ ਨੂੰ ਹੱਥ ਮਾਰਨਾ ਚਾਹੀਦਾ। ਘੱਟੋ ਘੱਟ ਐਦਾਂ ਦਾ ਇੱਕ ਜ਼ਿਲ੍ਹੇ 'ਚ ਤਾਂ ਪੂਰਾ ਇਲਾਜ ਪ੍ਰਬੰਧ ਹਰ ਬਿਮਾਰੀ ਦਾ ਇੱਕ ਹਸਪਤਾਲ ਤਾਂ ਹੋਵੇ ਨਾ, ਜਿੱਥੇ ਲੋਕਾਂ ਦਾ ਫ੍ਰੀ ਇਲਾਜ ਹੋ ਸਕੇ। ਖੈਰ, ਇਸ ਵਕਤ ਇਸ ਹਸਪਤਾਲ ਦੇ ਵਿੱਚ ਦਾਖਲ ਨੇ, ਇਹਨਾਂ ਦਾ ਫੋਨ ਨੰਬਰ ਤੁਸੀਂ ਦੇਖ ਰਹੇ ਹੋ। ਮੇਰੀ ਵੀ ਬੇਨਤੀ ਆ ਤੁਹਾਨੂੰ ਭਰਾਓ ਭੈਣੋ ਕਿ ਇਹਨਾਂ ਦੀ ਮਦਦ ਕਰੀਏ ਤਾਂ ਕਿ ਇਹਨਾਂ ਦਾ ਬੱਚਾ ਜਿਹੜਾ ਉਹ ਦੁਬਾਰਾ ਫੇਰ ਜ਼ਿੰਦਗੀ 'ਚ ਵਾਪਸ ਆ ਸਕੇ, ਇਹਨਾਂ ਦੇ ਘਰ 'ਚ ਰੌਣਕ ਪਰਤ ਸਕੇ। ਬਹੁਤ ਮਿਹਰਬਾਨੀ।